Vigilance ਦੀ ਗ੍ਰਿਫਤ ਦੇ ਵਿੱਚ ਨੇ ਬਿਕਰਮ ਸਿੰਘ ਮਜੀਠੀਆ ਤੇ ਮੁਸ਼ਕਲਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਨੇ। ਰੋਜ਼ਾਨਾ bikram majithia ਦੇ ਪੁਰਾਣੇ ਸਾਥੀ ਵਿਜੀਲੈਂਸ ਜਾਂਚ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚ ਰਹੇ ਨੇ ਤੇ ਅੱਜ ਨਿਸ਼ਾਨਦੇਹੀ ਵਾਸਤੇ ਵਿਜੀਲੈਂਸ bikram majithia ਨੂੰ ਸ਼ਿਮਲਾ ਦੇ ਮਸ਼ੋਬਰਾ ਵੀ ਲੈ ਕੇ ਗਈ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਵੇਖ ਰਹੇ ਹੋ ਤੁਸੀਂ D five channel Punjabi ਤੇ bikram majithia ਦੇ ਨਾਲ ਜੁੜੀ ਵੱਡੀ ਤੇ ਅਹਿਮ ਜਾਣਕਾਰੀ ਨਿਕਲ ਕੇ ਇਸ ਵੇਲੇ ਇਹ ਸਾਹਮਣੇ ਆ ਰਹੀ ਹੈ। ਵਿਜੀਲੈਂਸ ਦਾ ਕਲੇਮ ਹੈ, ਵਿਜੀਲੈਂਸ ਦਾ ਦਾਅਵਾ ਹੈ, ਵਿਜੀਲੈਂਸ ਕਹਿ ਰਹੀ ਹੈ ਕਿ bikram majithia ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ। bikram majithia ਨੇ ਜਿਹੜੀਆਂ ਥਾਵਾਂ ਦੀ ਜਾਣਕਾਰੀ ਦਿੱਤੀ ਸੀ, ਉਹਨਾਂ ਥਾਵਾਂ ਤੇ bikram majithia ਨੂੰ ਲਿਜਾਂਦਾ ਤਾਂ ਜ਼ਰੂਰ ਗਿਆ, ਪਰ ਉੱਥੇ ਜਾ ਕੇ bikram majithia ਨੇ ਕੁਝ ਵੀ ਦੱਸਣ ਤੋਂ ਨਾ ਕਰ ਦਿੱਤੀ। ਕਹਿੰਦੇ ਕਿ ਨਿਸ਼ਾਨਦੇਹੀ ਨਹੀਂ ਕੀਤੀ bikram majithia ਨੇ। ਜਿਹੜੇ ਸਪੌਟਸ bikram majithia ਨੇ ਦੱਸੇ ਸੀ, ਉਹਨਾਂ ਸਪੌਟਸ ਦੇ ਉੱਤੇ ਜਾ ਕੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਸੋ ਪੰਜਾਬ ਤੇ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜੋ ਕਹਿੰਦੇ ਕਿ ਪ੍ਰਾਪਰਟੀ bikram majithia ਦੇ ਨਾਲ ਜੁੜੀ ਹੋਈ ਹੈ ਕਿਸੇ ਨਾ ਕਿਸੇ ਤਰੀਕੇ ਸਿੱਧੇ ਸਿੱਧੇ ਤੌਰ ਦੇ ਉੱਤੇ। ਸੋ ਉਹਨਾਂ ਦੇ ਹੀ ਨਿਸ਼ਾਨਦੇਹੀ ਕਰਨ ਵਾਸਤੇ bikram majithia ਨੂੰ ਪੰਜਾਬ ਤੇ Himachal, ਮਾਫ ਕਰਨਾ, ਪੰਜਾਬ ਤੇ ਹਿਮਾਚਲ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਲਿਜਾਂਦਾ ਗਿਆ, ਪਰ bikram majithia ਉੱਥੇ ਜਾ ਕੇ ਚੁੱਪ ਰਹੇ। ਸੋ ਵਿਜੀਲੈਂਸ ਨੇ ਕੀ ਆਖਿਆ? ਵਿਜੀਲੈਂਸ ਕਹਿ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ, ਕਹਿੰਦੇ ਕਿ bikram majithia ਨੂੰ ਨਿਸ਼ਾਨਦੇਹੀ ਵਾਸਤੇ ਲਿਜਾਂਦਾ ਗਿਆ, ਪਰ ਉੱਥੇ ਜਾ ਕੇ ਉਹਨਾਂ ਨੇ ਸਹਿਯੋਗ ਕਰਨ ਤੋਂ ਮਨਾ ਕਰ ਦਿੱਤਾ, ਸਵਾਲਾਂ ਦੇ ਜਵਾਬ ਦੇਣ ਤੋਂ ਮਨਾ ਕਰ ਦਿੱਤਾ। ਕਹਿੰਦੇ ਕਿ ਜਿਹੜੀਆਂ ਸ਼ੱਕੀ ਪ੍ਰਾਪਰਟੀ ਸੀਗੀਆਂ, ਜਿਹੜੀਆਂ ਲੱਗੀਆਂ ਸੀਗੀਆਂ ਕਿ ਇਹ bikram majithia ਨੇ ਡਰੱਗ ਮਨੀ ਤੋਂ ਪ੍ਰਾਪਰਟੀਆਂ ਬਣਾਈਆਂ ਨੇ, ਸ਼ੱਕੀ ਪ੍ਰਾਪਰਟੀਆਂ, ਕਹਿੰਦੇ ਕਿ ਉਸ ਦੀ ਫਿਰ ਅਸੀਂ ਪਛਾਣ ਹੀ ਨਹੀਂ ਕਰ ਸਕੇ, ਜਾਂਚ ਹੀ ਉਸ ਦੀ ਜਿਹੜੀ ਆ ਉਹ ਨਹੀਂ ਕਰ ਸਕੇ। ਕਹਿੰਦੇ ਕਿ bikram majithia ਨੇ ਜਾਂਚ ਦੇ ਵਿੱਚ ਰੁਕਾਵਟ ਪਾਈ ਹੈ, ਸਹਿਯੋਗ ਕਰਨ ਤੋਂ ਮਨਾ ਕਰ ਦਿੱਤਾ, ਜਿਸ ਕਰਕੇ ਜਾਂਚ ਦੇ ਵਿੱਚ ਰੁਕਾਵਟ ਪਈ ਹੈ। ਹੁਣ ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਕਹਿਣਾ, ਪੱਖ ਜਾਣਦੇ ਹਾਂ। ਸਾਡੇ ਨਾਲ ਜੁੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਐਡਵੋਕੇਟ ਅਰਸ਼ਦੀਪ ਕਲੇਰ, ਜੋ bikram majithia ਹੋਰਾਂ ਦਾ ਕੇਸ ਵੀ ਲੜ ਰਹੇ ਨੇ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਕਲੇਰ ਸਾਹਿਬ, ਵਿਜੀਲੈਂਸ ਦੀ ਟੀਮ ਅੱਜ bikram majithia ਹੋਰਾਂ ਨੂੰ ਹਿਮਾਚਲ ਲੈ ਕੇ ਗਈ ਤੇ ਹੁਣ ਟੀਮ ਦਾ ਇਹ ਕਹਿਣਾ ਵੀ bikram majithia ਸਾਡੇ ਨਾਲ ਕੋਆਪਰੇਟ ਨਹੀਂ ਕਰਦੇ ਪਏ, ਜਿਹਦੇ ਕਰਕੇ ਜਾਂਚ ਦੇ ਵਿੱਚ ਰੁਕਾਵਟ ਪੈ ਰਹੀ ਹੈ।
ਦੇਖੋ, ਦਰਅਸਲ ਇਹ ਗੱਲ ਸਿਰਫ ਦੋ ਹਰਫਾਂ 'ਚ ਮੁੱਕ ਜਾਂਦੀ ਹੈ ਕਿ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਹਾ।
ਹੂੰ
ਹੁਣ ਡਿਸਪ੍ਰਪੋਰਸ਼ਨੇਟ ਐਸੈਟ, ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਹੈ, ਉਹ 'ਚ ਆਮਦਨ ਨਹੀਂ ਲੱਭ ਰਹੀ।
ਜੀ।
ਸੋ ਹੁਣ ਕਦੇ ਤਾਂ ਕਹਿੰਦੇ ਨੇ ਜੀ ਉੱਥੇ ਇਹਨਾਂ ਦੇ ਜਿਹੜੇ ਸਮਰਥਕ ਬੁਲਾ ਲਏ, ਅੰਮ੍ਰਿਤਸਰ ਸਾਨੂੰ ਸਰਚ ਨਹੀਂ ਕਰਨ ਦਿੱਤੀ ਕਿਉਂਕਿ ਉੱਥੋਂ ਕੁਝ ਨਹੀਂ ਲੱਭਿਆ, ਚੰਡੀਗੜ੍ਹ ਵਾਲੀ ਕੋਠੀ 'ਚੋਂ ਕੁਝ ਨਹੀਂ ਲੱਭਿਆ, ਹੁਣ ਹਿਮਾਚਲ ਲੈ ਕੇ ਗਏ ਨੇ, ਉੱਥੋਂ ਕੁਝ ਨਹੀਂ ਲੱਭ ਰਿਹਾ।
ਹੂੰ
ਇਹਨਾਂ ਨੂੰ ਲੱਭ ਕੁਝ ਨਹੀਂ ਰਿਹਾ ਹੁਣ, ਸਿਰਫ ਕਿਉਂਕਿ ਹੁਣ ਆਪਣੀ ਸ਼ਾਖ ਨੂੰ ਬਚਾਉਣਾ, ਹੁਣ ਮੂੰਹ ਲੁਕਾਉਂਦੀ ਫਿਰਦੀ ਹੈ ਸਰਕਾਰ, ਇਸ ਲਈ ਐਸੀ ਝੂਠੀਆਂ ਖਬਰਾਂ ਇਹ ਮੀਡੀਆ 'ਚ ਪਲਾਂਟ ਕਰ ਰਹੇ ਨੇ।
ਹੂੰ
ਨਹੀਂ, ਮੈਨੂੰ ਇੱਕ ਗੱਲ ਦੱਸੀ ਜਾਵੇ, ਜੇ ਤਾਂ ਬੇਲ ਤੇ ਹੋਣ ਫਿਰ ਤਾਂ ਤੁਸੀਂ ਕਹਿ ਸਕਦੇ ਹੋ ਕਿ ਜਾਂਚ 'ਚ ਸਹਿਯੋਗ ਨਹੀਂ ਕਰ ਰਹੇ।
ਜੀ ਹੂੰ ਹੂੰ
ਜਦੋਂ ਹੈ ਹੀ ਤੁਹਾਡੀ ਕਸਟਡੀ 'ਚ ਨੇ, ਇਹ ਤਾਂ ਕੋਰਟ ਨੇ ਵੀ ਨਹੀਂ ਮੰਨਣਾ, ਤਾਂ ਹਾਸੋਹੀਣੀ ਗੱਲ ਹੋ ਗਈ ਕਿ ਬੰਦਾ ਤੁਹਾਡੀ ਕਸਟਡੀ 'ਚ ਹੈ ਤੇ ਕਹਿ ਰਹੇ ਹੋ ਕਿ ਬੰਦਾ ਜਾਂਚ 'ਚ ਸਹਿਯੋਗ ਨਹੀਂ ਕਰ ਰਿਹਾ, ਤਾਂ ਹਾਸੋਹੀਣੀ ਸਥਿਤੀ ਪੰਜਾਬ ਪੁਲਿਸ ਦੀ ਕੀ ਹੋ ਸਕਦੀ?
ਜੀ ਹੂੰ ਕਲੇਰ ਸਾਹਿਬ, ਵਿਜੀਲੈਂਸ ਦੀ ਟੀਮ ਕਹਿ ਰਹੀ ਹੈ ਕਿ ਜਿਹੜੀਆਂ ਸ਼ੱਕੀ ਪ੍ਰਾਪਰਟੀ ਸੀਗੀਆਂ, ਉੱਥੇ ਅਸੀਂ ਜਦੋਂ ਲਿਜਾਂਦਾ ਤਾਂ ਸਵਾਲਾਂ ਦੇ ਜਵਾਬ ਦੇਣ ਤੋਂ ਨਾ ਕਰ ਦਿੱਤਾ ਗਿਆ, ਕੁਝ ਬੋਲੇ ਹੀ ਨਹੀਂ bikram majithia.
ਦੇਖੋ, ਮੈਂ ਫੇਰ ਦੁਬਾਰਾ ਕਹਿ ਰਿਹਾ ਜੀ ਕਿ ਇਹ ਹਰ ਕੁਛ ਸ਼ੱਕੀ ਓ ਕਰੀ ਜਾ ਰਹੇ ਨੇ। ਇਹ ਤਾਂ ਫਿਰ ਇਹਦਾ ਮਤਲਬ ਇਹਨਾਂ ਦੀ ਸਾਰੀ ਕਾਰਵਾਈ ਆਪਦੀ ਉਹ ਸ਼ੱਕੀ ਹੈ, ਸ਼ੱਕ ਦੇ ਘੇਰੇ 'ਚ ਤਾਂ ਵਿਜੀਲੈਂਸ ਹੈ। ਐਵੇਂ ਕਿਤੇ ਪਹਿਲਾਂ ਕਹਿਤਾ ਜੀ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ ਹੈ, ਆਇਆ ਰੁਪਈਆ ਨਹੀਂ। ਮੁੱਖ ਮੰਤਰੀ ਕਹਿੰਦੇ ਤੀਹ ਮੋਬਾਈਲ ਮਿਲ ਗਏ, ਜਿਹੜੀ ਫਰਦ ਹੁੰਦੀ ਹੈ ਜਦੋਂ ਉੱਥੇ ਕੋਰਟ 'ਚ ਦਿੱਤੀ ਗਈ ਉਹ 'ਚ ਇੱਕ ਮੋਬਾਈਲ ਹੈ ਨਹੀਂ। ਕਦੇ ਕਹਿ ਦਿੰਦੇ ਨੇ ਜੀ ਉਹ ਕਲੀਅਰ ਵਾਟਰ ਕੰਪਨੀ ਇਹਨਾਂ ਦੀ ਹੈ। ਦੱਸੋ, ਜਿਹੜੀ ਗੋਰਿਆਂ ਦੀ ਕੰਪਨੀ ਹੈ ਯੂ ਐਸ ਬੇਸਡ, ਜਿਹਦਾ ਕੱਲਾ ਏਸ਼ੀਆ 'ਚ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਹੈ, ਉਹਨੂੰ ਸਾਡੀ ਬਣਾਈ ਜਾਂਦੇ ਨੇ। ਕੱਲ ਨੂੰ ਕਹਿ ਦੇਣਗੇ ਰਿਲਾਇੰਸ ਵੀ ਇਹਨਾਂ ਦੀ ਹੈ। ਸੋ ਇਹਨਾਂ ਦਾ ਆਪਦਾ ਸਾਰਾ ਕੰਮ ਹੀ ਸ਼ੱਕੀ ਹੈ। ਸੋ ਹੁਣ ਸਰਕਾਰ ਨੂੰ ਮੈਨੂੰ ਲੱਗਦਾ ਵੀ ਇਹ ਤੋਂ ਭੱਜਣ ਨੂੰ ਰਾਹ ਨਹੀਂ ਲੱਭ ਰਿਹਾ। ਹੁਣ ਝੂਠੇ ਬਿਆਨ ਸਰਕਾਰ ਘੜ ਰਹੀ ਹੈ ਕਿ ਆਪਾਂ ਬਚੀਏ ਕਿਵੇਂ। ਹੁਣ ਬੋਲੀ ਜਾਣ ਜੀ, ਇਹ ਕਿਸੇ ਨੇ ਨਹੀਂ ਮੰਨਣੀ ਗੱਲ।
ਕਲੇਰ ਸਾਹਿਬ, ਤੁਹਾਨੂੰ ਲੱਗਦਾ ਕਿ ਦੋ ਜੁਲਾਈ ਨੂੰ ਜਦੋਂ ਦੁਬਾਰਾ bikram majithia ਹੋਰਾਂ ਨੂੰ ਪੇਸ਼ ਕਰਨਾ ਅਦਾਲਤ ਦੇ ਵਿੱਚ, ਤਾਂ ਇਹੀ ਬਿਆਨਾਂ ਦੇ ਆਧਾਰ ਦੇ ਉੱਤੇ ਹੋਰ ਰਿਮਾਂਡ ਮੰਗੀ ਜਾ ਸਕਦੀ ਆ ਔਰ ਇਸ ਤੋਂ ਵੱਧ ਦਿਨਾਂ ਦੀ?
ਦੇਖੋ, ਜਦੋਂ ਪਹਿਲਾਂ ਵੀ ਝੂਠ ਤੇ ਰਿਮਾਂਡ ਹਾਸਲ ਕਰਨਾ ਜੀ, ਝੂਠ ਦਾ ਪਲੰਦਾ ਸਾਰਾ, ਇਹ ਜੋ ਮਰਜ਼ੀ ਕਰੀ ਜਾਣ, ਸਾਨੂੰ ਅਦਾਲਤ ਤੇ ਪੂਰਾ ਭਰੋਸਾ ਹੈ, ਅਦਾਲਤ 'ਚ ਇਸ ਗੱਲ ਦਾ ਇਨਸਾਫ ਹੋ ਜਾਣਾ।
ਜੀ, ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ,
ਧੰਨਵਾਦ।
ਸੋ ਇੱਕ ਤੋਂ ਬਾਅਦ ਇੱਕ bikram majithia ਦੇ ਉੱਤੇ ਦੋਸ਼ ਲਗਾਤਾਰ ਲੱਗਦੇ ਜਾ ਰਹੇ ਨੇ। ਪਹਿਲਾਂ ਆਖਿਆ ਗਿਆ ਸੀਗਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਮੁੜ ਕੇ ਕਹਿ ਦਿੱਤਾ ਗਿਆ ਕਿ ਡਰੱਗ ਮਨੀ ਦੇ ਨਾਲ ਇਹਨੂੰ ਜੋੜ ਕੇ ਵੇਖਿਆ ਜਾ ਰਿਹਾ ਹੈ। ਐਨਡੀਪੀਐਸ ਦਾ ਉਹ ਪਰਚਾ ਹੈ ਇਹ ਜਿਹਦੀ ਜਾਂਚ ਅੱਗੇ ਵਧਾਈ ਜਾ ਰਹੀ ਹੈ। ਹੁਣ ਦੋ ਜੁਲਾਈ ਨੂੰ bikram majithia ਨੇ ਦੁਬਾਰਾ ਕੋਰਟ ਦੇ ਵਿੱਚ ਪੇਸ਼ ਹੋਣਾ ਹੈ। ਦੋ ਜੁਲਾਈ ਨੂੰ ਵਿਜੀਲੈਂਸ ਉਹਨਾਂ ਨੂੰ ਦੁਬਾਰਾ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕਰੇਗੀ। ਰਿਮਾਂਡ ਅੱਗੇ ਵੱਧਦਾ ਹੈ, ਕਿੰਨੇ ਕੁ ਦਿਨਾਂ ਦੀ ਰਿਮਾਂਡ ਮੰਗੀ ਜਾਊਗੀ, ਕਿੰਨੇ ਦਿਨਾਂ ਦੀ ਰਿਮਾਂਡ ਦੁਬਾਰਾ ਮਿਲਦੀ ਹੈ ਔਰ ਕੋਰਟ ਦੇ ਵਿੱਚ ਕੀ ਫੈਕਟ ਰੱਖੂਗੀ ਇਸ ਵਾਰ ਵਿਜੀਲੈਂਸ, ਇਹਦੇ ਉੱਤੇ ਨਜ਼ਰਾਂ ਜ਼ਰੂਰ ਬਣੀਆਂ ਹੋਈਆਂ ਨੇ। ਕੋਰਟ ਕਿੰਨੇ ਦਿਨਾਂ ਦਾ ਰਿਮਾਂਡ ਦਿੰਦੀ ਹੈ, bikram majithia ਨੂੰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਸਾਰੀਆਂ ਗੱਲਾਂ ਵੀ ਵਿਚਾਰਨਯੋਗ ਬਣੀਆਂ ਹੋਈਆਂ ਨੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।